ਜਿਹੜੇ ਜਾਣਦੇ ਨੇ ਬਾਣੀ ਦੇ ਸਰੂਖ ਨੂੰ,
ਜਿਹੜੇ ਜਾਣਦੇ ਨੇ ਬਾਣੀ ਦੇ ਸਰੂਖ ਨੂੰ,
ਤਾਂ ਹੀ ਰੱਖਿਆ ਨਾ ਆਪਣੇ ਸਰੂਪ ਨੂੰ,
ਤਾਂ ਹੀ ਰੱਖਿਆ ਨਾ ਆਪਣੇ ਸਰੂਪ ਨੂੰ।
ਬੋਲ ਰੱਬ ਦੇ ਪੁਗਾਏ ਡੇਰੇ ਸੱਚ ਖੰਡ ਲਾਏ,
ਬੋਲ ਰੱਬ ਦੇ ਪਗਾਏ ਡੇਰੇ ਸੱਚ ਖੰਡ ਲਾਏ।
ਹੋ ਗਏ ਭੇਦ ਵਿੱਚ ਸੱਚੀ ਸਰਕਾਰ ਦੇ।
ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ।
ਕਿਰਤ ਕਰਦੇ ਤੇ ਹਾਥੀ ਹਾਲ ਵਾਹੁੰਦੇ ਨੇ,
ਕਿਰਤ ਕਰਦੇ ਤੇ ਹੱਥੀਂ ਹਲ ਵਾਹੁੰਦੇ ਨੇ।
ਜਾਂਦੇ ਰਾਹੀਆਂ ਤਾਈਂ ਲੰਗਰ ਛਕਾਉਂਦੇ ਨੇ,
ਜਾਂਦੇ ਰਾਹੀਆਂ ਤਾਈਂ ਲੰਗਰ ਛਕਾਉਂਦੇ ਨੇ।
ਰਾਹੀ ਲੈ ਕੇ ਆਵੇ ਆਸਾ, ਜਾਂਦਾ ਭੁੱਖਾ ਨਾ ਪਿਆਸਾ।
ਰਾਹੀ ਲੈ ਕੇ ਆਵੇ ਆਸਾ, ਜਾਂਦਾ ਭੁੱਖਾ ਨਾ ਪਿਆਸਾ।
ਭੁੱਖ ਮਨ ਤੇ ਸਰੀਰ ਦੀ ਉਤਾਰ ਦੇ।
ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ।
ਕਥਾ ਸੰਗਤਾਂ ਤਾਈਂ ਉਹ ਸੁਣਾਉਂਦੇ ਨੇ,
ਕਥਾ ਸੰਗਤਾਂ ਤਾਈਂ ਉਹ ਸੁਣਾਉਂਦੇ ਨੇ।
ਬੈਠ ਜਾਂਦੇ ਨੇ ਚੁਬਾਰੇ ਜਿੰਨੇ ਆਉਂਦੇ ਨੇ,
ਬੈਠ ਜਾਂਦੇ ਨੇ ਚੁਬਾਰੇ ਜਿੰਨੇ ਆਉਂਦੇ ਨੇ।
ਕਥਾ ਰੱਬ ਦੀ ਸੁਣਾਉਂਦੇ, ਨਾਮ ਜਪਣਾ ਸਿਖਾਉਂਦੇ,
ਕਥਾ ਰੱਬ ਦੀ ਸੁਣਾਉਂਦੇ, ਨਾਮ ਜਪਣਾ ਸਿਖਾਉਂਦੇ।
ਵਿੱਚ ਰੰਗੇ ਹੋਏ ਰੱਬ ਦੇ ਪਿਆਰ ਦੇ।
ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ।
ਬਾਬਾ ਫਤਿਹ ਸਿੰਘ ਕਰਦੇ ਕਮਾਈ ਨੂੰ,
ਬਾਬਾ ਫਤਿਹ ਸਿੰਘ ਕਰਦੇ ਕਮਾਈ ਨੂੰ।
ਦਿੰਦੇ ਉਪਦੇਸ਼ ਹਰ ਇੱਕ ਮਾਈ ਭਾਈ ਨੂੰ,
ਦਿੰਦੇ ਉਪਦੇਸ਼ ਹਰ ਇੱਕ ਮਾਈ ਭਾਈ ਨੂੰ।
ਕਦੇ ਪਾਪ ਨਾ ਕਮਾਓ, ਹੱਕ ਕਿਸੇ ਦਾ ਨਾ ਖਾਓ,
ਕਦੇ ਪਾਪ ਨਾ ਕਮਾਓ, ਹੱਕ ਕਿਸੇ ਦਾ ਨਾ ਖਾਓ।
ਸਭ ਸੰਗਤਾਂ ਨੂੰ ਪਿਆਰ ਨਾਲ ਤਾੜਦੇ।
ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ।
ਬਾਬਾ ਫਤਿਹ ਸਿੰਘ ਦੀਨ ਤੇ ਦਿਆਲ ਨੇ,
ਬਾਬਾ ਫਤਿਹ ਸਿੰਘ ਦੀਨ ਤੇ ਦਿਆਲ ਨੇ।
ਰਹਿੰਦਾ ਰੱਬ ਅੰਗ ਸੰਗ ਸਦਾ ਨਾਲ ਨੇ,
ਰਹਿੰਦਾ ਰੱਬ ਅੰਗ ਸੰਗ ਸਦਾ ਨਾਲ ਨੇ।
ਬਾਬਾ ਫਤਿਹ ਸਿੰਘ ਜੀ ਪਿਆਰੇ ਕੀਤੇ ਕੌਤਕ ਨਿਆਰੇ,
ਬਾਬਾ ਫਤਿਹ ਸਿੰਘ ਜੀ ਪਿਆਰੇ ਕੀਤੇ ਕੌਤਕ ਨਿਆਰੇ।
ਆਉਂਦੇ ਜਾਂ ਜਿਹੜੇ ਆਉਂਦੇ ਨਾ ਸਮਝ ਸੰਸਾਰ ਦੇ।
ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ।
ਅੱਜ ਲੱਗੇ ਨੇ ਭਾਗ ਸਾਧੂ ਦੀ ਕਮਾਈ ਨੂੰ।
ਅੱਜ ਲੱਗੇ ਭਾਗ ਸਾਧੂ ਦੀ ਕਮਾਈ ਨੂੰ।
ਅੱਜ ਲੱਗੇ ਭਾਗ ਸਾਧੂ ਦੀ ਕਮਾਈ ਨੂੰ।
ਅੱਜ ਲੱਗੇ ਭਾਗ ਸਾਧੂ ਦੀ ਕਮਾਈ ਨੂੰ।
ਬਾਬੇ ਤਾਰ ਦਿੱਤਾ ਸਗਲ ਲੁਕਾਈ ਨੂੰ।
ਬਾਬੇ ਤਾਰ ਦਿੱਤਾ ਸਗਲ ਲੁਕਾਈ ਨੂੰ।
ਤਰਸੇਮ ਜੇ ਲਖਾਰੀ ਕਰ ਔਗਣਾਂ ਨੂੰ ਭਾਰੀ।
ਤਰਸੇਮ ਜੇ ਲਖਾਰੀ ਕਰ ਔਗਣਾਂ ਨੂੰ ਭਾਰੀ।
ਸਾਧੂ ਔਗਣਾਂ ਨੂੰ ਕਦੇ ਨਾ ਚਿਤਾਰ ਦੇ।
ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ, ਲੱਖਾਂ ਤਾਰ ਤੇ ਲੱਖਾਂ ਨੂੰ ਪਏ ਤਾਰ ਦੇ। ਧੰਨ ਬਾਬਾ ਫਤਿਹ ਸਿੰਘ ਜੀ।